ਆਪਣੇ ਕੰਮ ਦੇ ਨਾਲ। ਲਓ ਘੋੜੇ ਨੇ ਕਬੱਡੀ ਪਾਈ ਹੈ, ਸ਼ਾਸ਼ੇ ਘੋੜੇ ਨੇ ਕਬੱਡੀ ਪਾਈ ਹੈ ਕਿ ਘੋੜਾ ਘੋੜੇ ਨੂੰ ਵੇਖ ਲਈ ਭਜਾ ਕੇ ਤੇ ਘਰੇ ਪਤਾ ਕੀ ਇਹਦਾ। ਏਕਮ ਘੋੜਾ ਹੱਟ ਹੱਟ ਹੱਟ, ਏਕਮ ਏਕਮ ਤੇ ਘੋੜਾ, ਏਕਮ ਤੇ ਘੋੜਾ।
ਪੁਰੀਆ ਨੰਗਾ ਆ ਗਿਆ।
ਓ ਸਵਾਦ ਕਬੱਡੀ ਦਾ।
ਕਿਆ ਬਾਤ ਹੈ ਦਰਸ਼ਕ ਵੀਰੋ, ਜੱਫਾ ਵਧੀਆ ਲੱਗਾ, ਤਾੜੀਆਂ ਕਰੀ ਹੋਰ ਮਾਰਿਓ ਜ਼ੋਰਦਾਰ।
ਇਹ 5000 ਦੀ ਦੂਜੀ ਕਬੱਡੀ ਪੈਣ ਲੱਗੀ ਆ, ਇਹ 5000 ਦੂਜੀ ਕਬੱਡੀ ਹੈ। ਇਹ ਸ਼ਿੰਗਾਰ ਸਿੰਘ ਜਰਮਨ ਤੇ ਗੁਰਦਿਆਲ ਸਿੰਘ ਜੀ ਸਨ ਆਫ ਉਹਨਾਂ ਵੱਲੋਂ ਇੱਕ ਪਾਸੇ ਏਕਮ, ਦੂਜੇ ਪਾਸੇ ਦੁੱਗ ਦੁੱਗ ਏਕਮ, ਚੇਲਾ ਗੋਪੀ ਦਾ ਚੇਲਾ ਲੁੱਟਦਾ ਮੇਲਾ। ਇਹ ਲਾਡੀ ਬਾਜੀ ਸਾਹਮਣੇ ਵੇਖੋ, ਇਹ ਲਾਡੀ ਸਾਹਿਬ
Kabaddi Kabaddi ਖੀਰਾਂ ਵਾਲੀ ਹੈ ਕਿ ਖੀਰਾਂ ਵਾਲ ਦੇ ਬੁਲਟ ਨੂੰ ਲੋਕੀ ਦੁੱਗ ਦੁੱਗ ਕਹਿੰਦੇ ਆ, ਮਿੱਤਰਾਂ ਦੇ ਕੱਪ ਤੇ ਗੁੜੇ ਵੇਖ ਲਲਕਰੇ ਪੈਂਦੇ ਆ ਨਵਾਂ।
ਤੀਜੀ ਹੈ ਤੇ ਇਸ ਤੋਂ ਬਾਅਦ 5000 ਹੋਰ ਲਾਵਾਂਗੇ। ਉਹ ਸਾਡੇ ਭਰਾ ਬਾਊ ਹੁਣੀ, ਉਹ ਸਾਡੇ ਭਰਾ ਕਹਿੰਦੇ ਜਿੰਦੇ ਹੁਣੀ ਮਾਨ ਸਨਮਾਨ ਕਰਕੇ।
ਹਰਦੇਵ ਹਰਦੀਪ USA ਤੇ ਰਾਜਾ ਯੂਕੇ, ਉਹਨਾਂ ਵੱਲੋਂ ਏਕਮ ਦਾ ਜੱਫਾ ਕਿੰਨੇ ਦਾ ਹੋਣਾ ਜੀ? 2000 ਦਾ ਹੋਵੇਗਾ। ਆਓ ਕਹਿੰਦੇ ਹੀਰਾ ਵਾਲੀ ਬੁਲਟ ਦੀ ਰੇਡ ਤੇ ਮੋਢਾ ਖੱਖਾਂ ਵਾਲਾ, ਆਓ ਹੰਦਿਆਂ ਦੇ ਲਾਗੇ ਮੋਲਾ ਖੱਖਾਂ ਵਾਲਾ ਸਿਰਾ ਲਾ ਗਿਆ, ਐਨ ਗੱਲ ਬਣਾ ਗਿਆ। ਲਓ ਨੰਬਰ ਕਹਿੰਦੇ, ਪਰ ਫੈਸਲਾ ਫੈਸਲਾ ਪਿਆਰ ਨਾਲ ਪਿਆਰ ਨਾਲ। ਰੈਫਰੀ ਨੇ ਇਸ਼ਾਰਾ ਕੀਤਾ ਵੀ ਨੰਬਰ ਆ, ਜਿਹਦਾ ਨੰਬਰ ਹੈ ਸਾਡੇ ਗੋਪੀ ਸਪੇਨ, ਸਿੰਮੂ ਸਪੇਨ ਤੇ ਮੇਜਰ ਜਰਮਨ, ਉਹਨਾਂ ਵੱਲੋਂ 500।
ਪਰ ਸੁਖਰਾਜ ਜੀ ਇੱਕ ਮਿੰਟ ਜੀ, ਸੁਖਰਾਜ ਜੀ ਇੱਕ ਮਿੰਟ।
ਇੱਕ ਮਿੰਟ, ਨੰਬਰ ਕਲੀਅਰ ਕਰ ਦਈਏ ਮਿੱਠੇ, ਨੰਬਰ ਕਲੀਅਰ ਕਰ ਦੇ ਯਾਰ ਵੀਰ ਬਣ ਕੇ।
ਹਾਂਜੀ, ਇੱਕ ਮਿੰਟ, ਜੇ ਜੱਫਾ ਲੱਗਿਆ ਤੇ ਇਹ 5000 ਆਪਾਂ ਦੇਣਾ ਜੀ ਸਾਡੇ ਭਰਾ ਸ਼ਿੰਗਾਰ ਸਿੰਘ ਜਰਮਨ ਉਹਨਾਂ ਵੱਲੋਂ ਜੀ। ਜੇ
ਆਹ ਨੰਬਰ ਮਿੱਠੇ, ਨੰਬਰ ਕਲੀਅਰ ਕਰ ਲਈਏ 500। ਆਹ ਨੰਬਰ ਕਲੀਅਰ ਕਰੋ ਜੀ, ਨੰਬਰ ਕਿਹਦਾ? ਰੇਡਰ ਦਾ ਕਿ ਜਾਫੀ ਦਾ?
ਹੈਲੋ, ਇਕਬਾਲ ਸਿੰਘ ਰਿੰਕੂ ਮਖੂ ਵੱਲੋਂ।
ਮਾੜਾ ਨੰਬਰ ਰੇਡਰ ਦਾ ਹੀ, ਰੈਫਰੀ ਨੇ ਫੈਸਲਾ ਰੇਡਰ ਦੇ ਹੱਕ 'ਚ ਕੀਤਾ, ਪਰ ਰਿਵਿਊ ਮੰਗਿਆ ਜਾ ਰਿਹਾ ਹੈ ਜੀ। ਮੇਰਾ ਵੀਰ ਪੈਂਦਾ ਮੀਰਪੁਰੀਆ
ਅਵਤਾਰ ਸਿੰਘ ਜੀ USA ਉਹਨਾਂ ਵੱਲੋਂ ਏਕਮ ਦਾ ਹਰ ਜੱਫਾ 500 ਦਾ ਹੋਵੇਗਾ। ਅਵਤਾਰ ਸਿੰਘ USA ਤੇ ਸ਼ਿੰਗਾਰਾ ਸਿੰਘ ਨਾਲ ਦੋਨੇ ਵਾਰ ਜਰਮਨ ਵਾਲੇ ਉਹ ਵੱਡੇ ਮਾਨ ਸਨਮਾਨ ਕਰਦੇ ਆ, ਧੰਨਵਾਦ। ਲਓ ਕਬੱਡੀ ਪੈ ਗਈ ਹੈ, ਜੱਫਾ ਜੱਫਾ।
ਉਧਰ ਜੋਸ਼ਨ ਕਹਿੰਦਾ ਵੀ ਸ਼੍ਰੀ ਬੇਰ ਸਾਹਿਬ ਕਬੱਡੀ ਖਰਾ ਦੇ ਜਾਫੀ ਜਿੰਨੇ ਜੱਫੇ ਉਹਨੇ 2-2000, ਉਹਨੇ 2000।
ਹੈਲੋ, ਬਹੁਤ ਹੀ ਵਧੀਆ ਮੁੱਖ ਮੁਨਸ਼ੀ ਥਾਣਾ ਐਮਐਸਸੀ ਬਲਜੀਤ ਸਿੰਘ, ਜਿਨ੍ਹਾਂ ਨੇ ਪੁਲਿਸ ਦਾ ਬਹੁਤ ਸੁਚੱਜਾ ਅਰੇਂਜਮੈਂਟ ਕੀਤਾ ਸਾਰੇ ਨਗਰ ਵਿੱਚ, ਉਹਨਾਂ ਨੂੰ ਬੇਨਤੀ
ਪਿਆਰ ਨਾਲ ਯਾਰ, ਪਿਆਰ ਨਾਲ।
ਹਰਨੇਕ ਮਨੀਲਾ ਸਾਹਿਬ ਮਨੀਲਾ ਉਹਨਾਂ ਵੱਲੋਂ ਏਕਮ ਦੇ ਦੋ ਜੱਫੇ 2000 ਦੇ ਹੋਣਗੇ ਜੀ।
ਆ ਕਿ ਆਪਣਾ ਸਨਮਾਨ ਲੈਣ। ਐਮਐਸਸੀ ਬਲਜੀਤ ਸਿੰਘ ਥਾਣਾ ਲੋਹੀਆਂ।
ਆ ਪੈਸੇ ਭਾਜੀ ਫੜ ਲਿਓ ਜੀ।
ਏਕਮ ਫਤਾਹਪੁਰੀਏ ਦਾ, ਏਕਮ ਫਤਾਹਪੁਰੀਏ ਦਾ ਹਰ ਆਉਂਦਾ ਹੋਇਆ ਰੇਡ। ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ। ਮੁਕਾਬਲਾ ਬਹੁਤ ਵਧੀਆ, ਗਰਾਊਂਡ ਥੋੜਾ ਕਲੀਅਰ ਰੱਖਾਂਗੇ। ਮੋਲਾ ਖੱਖਾਂ ਵਾਲਾ ਤੇ ਬੁਲਟ, ਟੱਕਰ ਸਿਰੇ ਦੀ ਹੈ ਹਰ ਪਰਿਵਾਰ ਦੇ ਗੱਭਰੂਆਂ ਦੇ ਦਰਮਿਆਨ। ਮੁੰਡੇ ਚੜ੍ਹਦੀਆਂ ਉਮਰਾਂ ਦੇ ਐ, ਜ਼ੋਰ ਲੱਗਾ ਹੋਇਆ, ਫੈਸਲਾ ਹੋ ਜਾਣਾ। ਇਹ
ਆਓ ਨੰਬਰ ਬੁਲਟ ਨੇ ਆਪਣੀ ਟੀਮ ਦੇ ਖਾਤੇ ਜੋੜ ਦਿੱਤਾ ਮੇਰੇ ਮਿੱਤਰੋ। ਉਧਰ ਕੋਚ ਸਾਹਿਬ ਨੋਟ
ਪਿਆਰ ਤੇ ਸਤਿਕਾਰ ਦੇ ਨਾਲ 5000 ਦੀ ਕਹਿੰਦੇ, 5000 ਦੀ, 10,000 ਦੀ, 5000 ਉਧਰੋਂ, 5000 ਇਧਰੋਂ। ਆਹ ਪੈਂਦੀ ਹੋਈ ਰੇਡ ਤੇ ਕਬੱਡੀ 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 ਕਬੱਡੀ, ਮੋਲਾ ਖੱਖਾਂ ਵਾਲਾ ਤੇ ਕਹਿੰਦੇ ਹਰਮਨ ਬੁਲਟ, ਟੱਕਰ ਸਿਰੇ ਦੀ ਹੈ। 10,000 ਦੀ ਕਬੱਡੀ ਪੈ ਰਹੀ ਹੈ। ਲਓ ਦੋ ਖਿਡਾਰੀਆਂ ਦੇ ਦਰਮਿਆਨ ਹੰਦਿਆਂ ਦੇ ਲਾਗੇ। ਆਓ ਬੱਲੇ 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 ਬੱਲੇ।
ਸਰਦਾਰ ਬਲਵਿੰਦਰ ਸਿੰਘ ਭੁੱਲਰ।
ਸੁਖਰਾਜ, ਦੂਜੀ ਕਬੱਡੀ ਸੀ, ਤੀਜੀ ਸੀਗੀ?
ਆਪਣਾ ਸਨਮਾਨ ਹਾਸਲ
ਦੱਸੀ ਸੁਖਰਾਜ, ਦੂਜੀ ਕਿ ਤੀਜੀ ਕਬੱਡੀ ਸੀਗੀ?
ਐਸਐਚਓ ਸ਼ਾਹਕੋਟ ਸਰਦਾਰ ਬਲਵਿੰਦਰ ਸਿੰਘ ਜੀ ਭੁੱਲਰ।
ਘੰਡੇ ਬੰਨੇ ਵਾਲਾ ਉਹ ਆਪਣੇ ਸਾਥੀਆਂ ਨਾਲ ਆਨੰਦ ਮਾਣਦੇ ਆ। ਹਿੰਦੂ ਔਜਲੇ ਹੋਣੀਂ, ਸਾਰੇ ਭਰਾਵਾਂ ਦਾ ਧੰਨਵਾਦ। ਆਹ ਰੇਡ ਕਹਿੰਦੇ 1100 ਦੀ ਆ, ਗੋਪੀ ਸਪੇਨ, ਸਿੰਮੂ ਸਪੇਨ ਤੇ ਮੇਜਰ ਜਰਮਨ, ਉਹਨਾਂ ਦੇ ਵੱਲੋਂ ਕਹਿੰਦੇ 1100 ਦੀ ਰੇਡ। ਹੁਣ ਕੌਣ ਜੱਫਾ ਲਾਵੇਗਾ ਕਿ ਕੌਣ ਕਿੰਨੇ ਪਾਣੀ ਵਿੱਚ ਪਤਾ ਜਾਣਾ ਲੱਗ ਬਈ। ਮਾਰ ਮਾਰ ਧੌਲਾਂ ਪਹਿਲੇ ਕੱਢਣਗੇ ਅੱਗ ਬਈ, ਪੈਂਦੀ ਰੇਡ।
ਆਓ ਏਕਮ ਏਕਮ, ਇੱਧਰ ਸਾਡੇ ਚੌਧਰੀ ਸਾਹਿਬ, ਉਹਨਾਂ ਨੇ ਪੈਸੇ ਕੱਢ ਲਏ ਜੀ, ਪਰਮਜੀਤ ਸਿੰਘ ਚੌਧਰੀ। ਉਧਰ ਆ ਪੈਸੇ ਫੜ ਲਓ, ਸਭ ਤੋਂ ਫੜ ਲਓ ਜੀ। ਉਧਰ ਸਾਡੇ ਵੀਰ ਜਗਤਾਰ ਸਿੰਘ ਫਰਾਦ ਤੇ ਪਰਮਿੰਦਰ ਸਿੰਘ ਜੀ।